ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ hoshiarpur news. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ hoshiarpur news ਨੇ ਵੱਖ-ਵੱਖ ਸਮੇਂ ਤੇ ਪਿਛਲੇ ਇੱਕ ਡੇਢ ਸਾਲ ਦੇ ਉੱਤੇ ਬੜੇ ਵੱਡੇ ਘਪਲੇ ਜਿਹੜੇ ਆ ਪੰਚਾਇਤੀ ਰਾਜ ਵਿਭਾਗ ਦੇ ਵਿੱਚ ਜਿਹੜੇ ਆ ਉਜਾਗਰ ਕੀਤੇ ਆ। ਕਰੋੜਾਂ ਰੁਪਏ ਦੇ ਘਪਲੇ ਮਾਲਪੁਰ ਜਾਂ hoshiarpur ਦੋ ਦੇ ਵਿੱਚ ਅ, ਬਲਾਕ ਦੇ ਵਿੱਚ ਆਏ ਸੀਗੇ। ਉਹਨਾਂ ਦੇ ਨਾਲ ਸੰਬੰਧਿਤ ਹੀ ਇੱਕ ਹੋਰ ਬੜਾ ਵੱਡਾ ਜਿਹੜਾ ਹੈ ਉਹ ਘਪਲਾ ਸਾਨੂੰ ਆਇਆ ਹੈ। ਪਿੰਡ ਹੰਦੋਵਾਲ ਦੀ panchayat ਮੈਂਬਰਸ ਆਏ ਆ, ਕੁਝ ਉਹਨਾਂ ਦੇ ਪਿੰਡ ਦੇ ਵਿਅਕਤੀ ਆਏ ਆ ਜਿਹੜੇ ਸਾਡੇ ਅੱਜ ਸਟੂਡੀਓ ਦੇ ਵਿੱਚ ਆਏ ਆ ਔਰ ਇਹ ਦੱਸਣ ਜਾ ਰਹੇ ਆ ਵੀ ਇਹ ਘਪਲਾ ਹੈ। ਇਸ ਘਪਲੇ ਦੇ ਵਿੱਚ ਵਿਭਾਗੀ ਜਿਹੜੇ ਸਕੱਤਰ ਹੋਣ ਜਾਂ ਸੈਕਟਰੀ ਹੋਵੇ, ਉਹ ਤਾਂ ਹੋ ਹੀ ਸਕਦੇ ਆ, ਪਰ ਇਹਦੇ ਵਿੱਚ ਇੱਕ ਬੜੀ ਅਨੋਖੀ ਗੱਲ ਹੈ ਕਿ ਇੱਕੋ ਹੀ ਟੱਬਰ ਦੇ ਵਿੱਚ ਜਿਹੜੀ ਜਨਰੇਸ਼ਨ, ਪਹਿਲੀ ਜਨਰੇਸ਼ਨ ਦੀ ਸਰਪੰਚੀ ਦੂਜੀ ਜਨਰੇਸ਼ਨ ਦੇ ਕੋਲ ਆ ਗਈ ਤੇ ਦੂਜੀ ਜਨਰੇਸ਼ਨ ਜਿਹੜੀ ਹੈ ਉਹ ਪਹਿਲੇ ਆਪਣੀ ਜਨਰੇਸ਼ਨ ਨੂੰ, ਚਾਹੇ ਉਹਨਾਂ ਦੇ ਸਹੁਰਾ ਸਾਹਿਬ ਹੋਣ ਜਾਂ ਉਹਨਾਂ ਦੇ ਸੱਸ ਸਾਹਿਬ ਜਾਂ ਹੋਰ ਰਿਸ਼ਤੇਦਾਰ ਆ, ਉਹਨਾਂ ਨੂੰ ਕਿਸ ਤਰ੍ਹਾਂ ਫਾਇਦੇ ਪਹੁੰਚਾਏ ਔਰ ਸਰਕਾਰ ਨੂੰ ਚੂਨਾ ਲਾਇਆ। ਅੱਜ ਇਹੀ ਜਿਹੜੀ ਹੈ ਹੰਦੋਵਾਲ ਦੀ panchayat ਸਾਨੂੰ ਦੱਸਣ ਜਾ ਰਹੀ ਹੈ। ਸਾਡੇ ਕੋਲ panchayat ਮੈਂਬਰ ਪਹੁੰਚੇ ਆ ਤੇ ਪਿੰਡ ਦੇ ਮੋਹਤਬਰ ਵਿਅਕਤੀ ਪਹੁੰਚੇ ਆ ਸਟੂਡੀਓ ਦੇ ਵਿੱਚ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਤੇ ਉਹ ਸਾਨੂੰ ਦੱਸਣਗੇ ਕਿ ਇਹ ਕੀ ਮਸਲਾ ਹੈ ਤੇ ਕਿਸ ਤਰ੍ਹਾਂ ਉਹ ਜਿਹੜੇ ਆ ਇਹ ਧੱਕੇ ਖਾ ਰਹੇ ਆ। ਔਰ ਧੱਕੇ ਖਾਣ ਦਾ ਵੀ ਤੁਸੀਂ ਹਾਲਾਤ ਦੇਖ ਲਓ ਵੀ ਇਹਨਾਂ ਨੂੰ ਕਿਸੇ ਤਰੀਕ ਨੂੰ ਸੱਦਿਆ ਜਾਂਦਾ, ਜਿਹੜੇ ਕਥਿਤ ਦੋਸ਼ੀ ਹੈਗੇ ਆ ਜਿਨ੍ਹਾਂ ਦੇ ਵਿਰੁੱਧ ਸ਼ਿਕਾਇਤਾਂ ਆ, ਉਹਨਾਂ ਨੂੰ ਕਿਸੇ ਦਿਨ ਸੱਦਿਆ ਜਾਂਦਾ ਔਰ ਇਹਨਾਂ ਨੂੰ ਖਾਲੀ ਹੱਥ ਮੁੜਨਾ ਪੈ ਰਿਹਾ ਔਰ ਖੱਜਲ ਖਰਾਬ ਹੋ ਕੇ ਅੱਜ ਇਹ ਜਿਹੜੇ ਆ ਮੀਡੀਆ ਦੇ ਰੂਬਰੂ ਹੋਏ ਆ। ਆਓ ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਕੀ ਨਾਮ ਤੁਹਾਡਾ?
ਜਸਵੀਰ ਕੌਰ।
ਜਸਵੀਰ ਕੌਰ ਜੀ, ਅੱਜ ਤੁਸੀਂ ਸਾਡੇ hoshiarpur news ਦੇ ਇਸ ਦਫ਼ਤਰ ਦੇ ਵਿੱਚ ਪਹੁੰਚੇ ਹੋ, ਕੀ ਮਾਮਲਾ ਹੈ ਇਹ?
ਮਾਮਲਾ ਇਹ ਹੈ ਸਰ, ਅਸੀਂ ਅ, sarpamch ਦੇ ਵਿਰੁੱਧ ਕ- ਦੀ ਕੀਤੀ ਸੀਗੀ ਕਾਰਵਾਈ, ਰਿਪੋਰਟ ਲਿਖਾਈ ਸੀ।
ਕੀ ਕੀ ਤੁਸੀਂ ਸ਼ਿਕਾਇਤ ਕੀਤੀ ਸੀ? ਥੋੜਾ ਜਿਹਾ ਤਫਸੀਲ ਚ ਦੱਸਿਓ ਕਿ ਕੀ ਹੈ ਮਾਮਲਾ।
ਉਹਨੇ ਥੋੜ੍ਹਾ ਜਿਹਾ ਧੋਖਾ ਜਿਹਾ ਕੀਤਾ ਸੀਗਾ ਮ- ਅ, ਦੇ ਵਿੱਚ ਗ੍ਰਾਂਟ ਦੇ ਵਿੱਚ ਜਾਣੀ ਕਿ ਜਿੱਦਾਂ ਬਿੱਲ ਸੀਗਾ, ਬਿੱਲ ਦੇ ਵਿੱਚ ਉਹਨੇ ਜਾਣੀ ਬਿੱਲ ਘੱਟ ਸੀਗਾ, ਉਹਨੇ ਕਟਿੰਗ ਕਰਕੇ ਥੋੜ੍ਹੇ ਜਿਹੇ ਵਾਧੂ ਪੈਸੇ ਜਾਣੀ ਕਿ ਦੁਆ ਕਰ ਲਏ।
ਉਸ
ਤਾਂ ਬਾਕੀ ਉਹ ਅਸੀਂ ਉਹਦੇ ਬਾਰੇ ਅਸੀਂ ਉਹਨਾਂ ਨੂੰ ਦੁਆ ਵੀ ਕੀਤਾ, ਜਾਣੀ ਉਹਨੇ ਸਾਨੂੰ ਜਿਹੜੇ ਪਾਇਆ ਮਤਾ ਪਾਇਆ, ਕਾਰਵਾਈ ਪਾਈ ਆ, ਉਹਨੇ ਸਾਨੂੰ ਨਹੀਂ ਦੱਸਿਆ। ਬਾਅਦ ਵਿੱਚ ਰਜਿਸਟਰ ਸਾਡੇ ਘਰ ਆਇਆ, ਅਸੀਂ ਸਾਈਨ ਕਰ ਦਿੱਤੇ। ਜਿੱਲੇ ਸਾਨੂੰ ਪਤਾ ਲੱਗਾ, ਅਸੀਂ ਥੋੜ੍ਹੀ ਜਿਹੀ ਉਹਦੀ ਪ- ਪੜਤਾਲ ਕੀਤੀ, ਅਸੀਂ ਫਿਰ ਉਹਦੀ ਅ, ਪਾਈ ਇਨਕੁਆਇਰੀ ਪਾਈ ਆ। ਅਸੀਂ ਅੱਜ ਆਏ ਸੀਗੇ, ਸਾਨੂੰ ਉਹਨੇ ਚੌਵੀ ਛੱਬੀ ਤਰੀਕ ਦਿੱਤੀ ਸੀ ਤਾਂ ਉਹਨਾਂ ਨੂੰ ਉਹਨੇ ਚੌਵੀ ਤਰੀਕ ਨੂੰ ਬੁਲਾ ਲਿਆ।
ਤੁਹਾਨੂੰ ਜਿਹੜੀ ਛੱਬੀ ਤਰੀਕ ਕਿਹਨਾਂ ਨੇ ਦਿੱਤੀ ਸੀ?
ਇਹ ਵੀ ਸਾਨੂੰ ਦਿੱਤੀ ਨਹੀਂ, ਸਾਨੂੰ ਸੈਕਟਰੀ ਨੇ ਜਾਣੀ ਕਿ ਇੱਦਾਂ ਫੋਨ ਕੀਤਾ ਸੀਗਾ ਵੀ ਕਹਿੰਦੇ ਛੱਬੀ ਤਰੀਕ ਨੂੰ ਜਾਣੀ ਕਿ ਤਰੀਕ ਵਾ, ਉਹ ਵੀ ਭਾਜੀ ਉਹਨਾਂ ਨੂੰ ਕੀਤਾ, ਸਾਨੂੰ ਨਹੀਂ ਸੈਕਟਰੀ ਨੇ ਕਿਹਾ। ਤਾਂ ਅਸੀਂ ਹੁਣ ਛੱਬੀ ਤਰੀਕ ਨੂੰ ਆਏ ਤਾਂ ਸਾਨੂੰ ਮੂਹਰੇ ਕਹਿੰਦੇ ਉਹ ਵੀ ਉਹਨਾਂ ਨੂੰ ਚੌ- ਚੌਵੀ ਤਰੀਕ ਨੂੰ ਬੁਲਾਇਆ ਸੀ ਤੁਹਾਨੂੰ, ਤੁਸੀਂ ਚੌਵੀ ਨੂੰ ਕਿਉਂ ਨਹੀਂ ਆਏ?
ਕਹਿਣ ਦਾ ਭਾਵ ਇਹ ਆ ਵੀ ਤੁਹਾਨੂੰ ਦੋ ਦਿਨ ਬਾਅਦ ਚ ਬੁਲਾ ਲਿਆ ਤੇ ਉਹਨਾਂ ਨੂੰ ਦੋ ਦਿਨ ਪਹਿਲਾਂ ਬੁਲਾ ਲਿਆ।
ਖੱਜਲ। ਹਾਂਜੀ ਹਾਂਜੀ।
ਅੱਜ ਤੁਸੀਂ ਜਿਸਲੇ ਦਫ਼ਤਰ ਆਏ ਆ, ਉੱਥੇ ਕੀ ਤੁਹਾਡੀ ਗੱਲਬਾਤ ਹੋਈ ਹੈ?
ਸਾਡੀ ਗੱਲਬਾਤ ਪਹਿਲਾਂ ਤਾਂ ਜਿਹੜੀ ਸਟੈਨੋ ਸੀ ਨਾ ਉੱਥੇ, ਉਹਨੇ ਸਾਨੂੰ ਥੋੜ੍ਹਾ ਜਿਹਾ ਦਬਕੇ ਦੁਬਕੇ ਮਾਰੇ ਵੀ ਤੁਸੀਂ ਇੱਦਾਂ ਆ ਜੇ ਉਹ, ਅਸੀਂ ਤੁਹਾਡੇ ਲਈ ਵਿਹਲੇ ਨਹੀਂ ਹੈਗੇ, ਕੋ ਬਹੁਤ ਰੂਡ ਜਿਹਾ ਬੋਲੇ ਉਹ। ਤਾਂ ਫਿਰ ਬਾਅਦ ਵਿੱਚ ਅਸੀਂ ਕਿਹਾ ਸਾਨੂੰ ਸਰ ਨਾਲ ਮਿਲਾ ਦਿਓ, ਫਿਰ ਉਹਨੇ ਸਾਨੂੰ ਸਰ ਨਾਲ ਮਿਲਾਇਆ ਤਾਂ ਉਹਨੇ ਜਾਣੀ ਕਿ ਦੁਆ ਕੀਤਾ, ਕਹਿੰਦੇ ਵੀ ਤੁਹਾਡੇ ਬਿਆਨ ਤੁਸੀਂ ਲਿਖਾ ਦਿਓ, ਅਸੀਂ ਬਿਆਨ ਲਿਖਾ ਦਿੱਤੇ ਆ।
ਤੇ ਬਾਕੀ ਦੇਖੋ ਹੁਣ ਕੀ ਕਾਰਵਾਈ ਕਰਦੇ ਆ।
ਤੁਸੀਂ ਕਿੰਨਾ ਚਿਰ ਹੋ ਗਿਆ ਹੈਗਾ ਆ ਇਹ ਜਿਹੜੀ ਸ਼ਿਕਾਇਤ ਹੈ, ਇਹ ਘਪਲਾ ਆ ਦਰਖਾਸਤ ਹੈ, ਤੁਸੀਂ ਮੇਰੇ ਕੋਲ ਵੀ ਲੈ ਕੇ ਦਿਖਾਈ ਹੈ ਮੈਨੂੰ, ਇਹਦੇ ਵਿੱਚ ਜਿਹੜੀਆਂ ਗਰੰਟਾਂ ਹੈ ਇੱਕ ਜਿਹੜੀ ਹੈ ਤੁਸੀਂ ਹਜੇ ਵੀ ਕਲੀਅਰ ਨਹੀਂ ਕੀਤਾ। ਅਸੀਂ ਭਾਜੀ ਹੁਣਾਂ ਨਾਲ ਗੱਲ ਕਰ ਲੈਂਦੇ ਹਾਂ।
ਹਾਂਜੀ।
ਤੁਹਾਨੂੰ ਜਿਹੜੀ ਇਹ ਕਿੰਨਾ ਚਿਰ ਹੋ ਗਿਆ ਇਹ ਸ਼ਿਕਾਇਤਾਂ ਲੈ ਕੇ ਘੁੰਮਦਿਆਂ ਨੂੰ?
ਸਾਨੂੰ ਤਕਰੀਬਨ ਚਾਰ ਪੰਜ ਮਹੀਨੇ ਹੋ ਗਏ ਆ, ਅਸੀਂ ਜਾਣੀ ਕਿ ਗੇੜੇ ਮਾਰੀ ਜਾਂਦੇ ਹਾਂ, ਸਾਡੇ ਕੁਛ ਹੱਥ ਪੱਲੇ ਨਹੀਂ ਪਿਆ ਹੈਗਾ। ਸਾਨੂੰ ਨਹੀਂ ਦੁਆ ਕੁਛ ਵੀ ਇਹ ਦੁਆ ਨਹੀਂ ਹੈਗਾ। ਜਾਂ ਤਾਂ ਜੇ ਕਲ- ਉਹ ਬ- ਬ- ਉਹ ਸਹੀ ਆ, ਉਹਨੂੰ ਕਲੀਨ ਚਿੱਟ ਦੇ ਦੇਣ, ਜੇ ਨਹੀਂ ਹੈਗਾ ਤਾਂ ਕੋਈ ਕਾਰਵਾਈ ਕਰਨ, ਸਾਨੂੰ ਵੀ ਕੁਛ ਦੁਆ ਹੋਵੇ ਨਾ ਵੀ ਕਾਰਵਾਈ ਹੋਈ ਆ। ਸਾਨੂੰ ਤਾਂ ਕੁਛ ਦੱਸਦੇ ਹੀ ਨਹੀਂ ਹੈਗੇ, ਅਸੀਂ ਆ ਜਾਂਦੇ ਹਾਂ, ਚੱਲ ਜਾਂਦੇ, ਤਰੀਕ ਭੁਗਤ ਕੇ ਚੱਲ ਜਾਂਦੇ ਹਾਂ।
ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਆ ਵੀ ਇੱਥੇ ਵੱਡੇ ਵੱਡੇ ਜਿਹੜੇ ਆ ਮਗਰਮੱਛ ਅਸੀਂ ਫੜ ਕੇ ਜੇਲ੍ਹਾਂ ਦੇ ਅੰਦਰ ਦੇ ਦਿੱਤੇ ਆ, ਤੁਹਾਨੂੰ ਲੱਗਦਾ ਵੀ ਫੜੇ ਜਾ ਰਹੇ ਆ?
ਨਹੀਂ ਨਹੀਂ ਨਹੀਂ, ਸਾਡੀ ਜਾਂ ਸੁਣਵਾਈ ਨਹੀਂ ਹੋਈ, ਸਾਨੂੰ ਕਿੱਦਾਂ ਲੱਗਣਾ ਆ ਵੀ ਉਹ ਫੜੇ ਜਾ ਰਹੇ ਆ ਕਿ ਨਹੀਂ ਜਾ ਰਹੇ। ਸਾਨੂੰ ਅਸੀਂ ਸ਼ਿਕਾਇਤ ਕਰਤਾ ਆ, ਸਾਨੂੰ ਉਹ ਇੱਦਾਂ ਘੁਮਾਉਂਦੇ ਆ, ਉਹਨਾਂ ਨੂੰ ਉਹ ਦੁਆ ਕਰਦੇ ਆ ਵੀ ਅਸੀਂ ਕਿੱਦਾਂ ਕਹਿ ਦਈਏ ਵੀ ਮਗਰਮੱਛ ਉਹ ਫੜ ਲਏ ਆ ਜਾਂ ਕਿੱਦਾਂ ਕਰ ਲਏ ਆ। ਸਾਡੇ ਕੋਲ ਤਾਂ ਨਿੱਕੀ ਜਿਹੀ ਮੱਛੀ ਨਹੀਂ ਉਹ ਦੁਆ ਸਾਂਭ ਹੁੰਦੀ ਉਹਨਾਂ ਤੋਂ ਤਾਂ ਉਹ ਤਾਂ ਉਹੀ ਨਹੀਂ ਦੁਆ ਕਰਦੇ ਹੈਗੇ।
ਇਹ ਸਨ ਪਿੰਡ ਹੰਦੋਵਾਲ ਦੇ ਜਸਵੀਰ ਕੌਰ ਜੀ, ਮੈਂਬਰ panchayat, ਤੇ ਜਿਨ੍ਹਾਂ ਨੇ ਇਹ ਜਿਹੜੀ ਹੈ ਸਾਨੂੰ ਦੱਸੀ ਆ।
ਮੈਂਬਰ।
ਸਾਡੇ ਨਾਲ ਇਸ ਤੋਂ ਵੀ ਪਹਿਲਾਂ ਇੱਕ ਘਪਲਾ ਹੋਇਆ ਸੀ ਪਿੰਡ ਦੇ ਵਿੱਚ, ਜਿਹੜਾ ਕਬ ਕਬਜ਼ੇ ਹੋਏ ਸੀ ਉਹਨਾਂ ਦੇ ਲਈ ਸਾਡੇ ਨਾਲ ਇੱਕ ਹੋਰ ਸਾਡੇ ਜਿਹੜੇ ਆ ਪਿੰਡ ਦੇ ਹੀ ਸਮਾਜ ਸੇਵੀ ਹੈ, ਉਹ ਸਾਡੇ ਨਾਲ ਆਏ ਆ। ਅਸੀਂ ਉਹਨਾਂ ਨੂੰ ਵੀ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਇਹ ਪੂਰਾ ਕੀ ਮਾਮਲਾ ਹੈ। ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਮੈਂਬਰ panchayat ਉਹਨਾਂ ਨੇ ਦੱਸਿਆ ਹੈਗਾ ਆ ਤੁਸੀਂ ਇੱਕ ਸ਼ਿਕਾਇਤ ਪਹਿਲਾਂ ਵੀ ਕੀਤੀ ਸੀ, ਕੀ ਮਾਮਲਾ ਸੀ ਉਹ?
ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਸ਼ਿਕਾਇਤ ਕੀਤੀ ਸੀ ਵੀ ਸਾਡੀ panchayat ਦੀ ਜ਼ਮੀਨ ਸੀ ਉਣਹੱਤਰ ਕਨਾਲ ਗਿਆਰਾਂ ਮਰਲੇ, ਉਹਦੇ ਵਿੱਚੋਂ ਅਸੀਂ ਪੰਜ ਏਕੜ ਜਿਹੜੀ ਕਾਲਜ ਨੂੰ ਦਿੱਤੀ ਸੀਗੀ, ਬਾਕੀ ਜਿਹੜਾ ਰਕਬਾ ਰਹਿੰਦਾ ਸੀਗਾ ਉਹ 'ਤੇ ਜਿਹੜਾ ਇਹ ਹੁਣ ਇਸ ਵੇਲੇ ਮੌਜੂਦਾ sarpamch ਉਹਦੇ ਸਹੁਰਾ ਸਾਹਿਬ ਨੇ ਨਜਾਇਜ਼ ਕਬਜ਼ਾ ਕਰਵਾ ਦਿੱਤਾ ਸੀ। ਉਸ ਸੰਬੰਧ 'ਚ ਮੈਂ ਸ਼ਿਕਾਇਤ ਕੀਤੀ, ਲੰਬੀ ਲੜਾਈ ਲੜਨੀ ਪਈ ਮੈਨੂੰ ਤਿੰਨ ਸਾਲ ਚਾਰ ਸਾਲ, ਉਹ ਤੋਂ ਬਾਅਦ ਬੜੀ ਮੁਸ਼ਕਲ ਨਾਲ ਨਜਾਇਜ਼ ਕਬਜ਼ਾ ਹਟਾਇਆ। ਅਤੇ ਇੱਕ ਮੇਰੀ ਹੋਰ ਸ਼ਿਕਾਇਤ ਸੀਗੀ, ਉਹਦੇ ਵਿੱਚ ਉਹਨਾਂ ਨੇ ਜਦੋਂ ਪਹਿਲਾ ਮਤਾ ਉਹਦੀ ਵੀਹ ਨੌ ਤੇਰ੍ਹਾਂ ਨੂੰ ਪਾਇਆ ਸੀਗਾ panchayat ਨੇ ਉਸ ਵੇਲੇ ਦੀ ਨੇ, ਅਤੇ ਜਿਹੜੀ ਦੋ ਹਜ਼ਾਰ ਤੇਰ੍ਹਾਂ ਤੋਂ ਅਠਾਰਾਂ ਤੱਕ ਸੀਗੀ, ਅਤੇ ਉਹਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਵੀ ਪਿਛਲੀ panchayat ਨੇ ਕੰਮ ਕਰਵਾਇਆ ਸੀਗਾ, ਵੀ ਜਿਹੜੀਆਂ ਇਹ ਪੇਮੈਂਟਾਂ ਸੀਗੀਆਂ ਤਰਤਾਲੀ ਹਜ਼ਾਰ ਅੱਠ ਸੌ ਦਾ ਜੇ ਕਰਾਉਂਦਾ ਵਾ, ਵੀ ਇਹ ਪੇਮੈਂਟਾਂ ਕਰਨ ਤੋਂ ਰਹਿ ਗਈਆਂ ਸੀ, ਚੋਣ ਜਾਬਤੇ ਲੱਗ ਗਏ ਸੀ। ਜਦ ਕਿ ਉਹ ਸਾਰੀ ਜਾਂਚ ਹੋਣ ਤੋਂ ਬਾਅਦ ਇਹ ਪਾਇਆ ਗਿਆ ਵੀ ਇਹ ਜਿਹੜੇ ਪੇਮੈਂਟਾਂ ਗਲਤ ਕਢਾਈਆਂ ਗਈਆਂ, ਜੋ ਵੀ ਮੈਂ ਆਰ ਟੀ I through ਇਹ ਸਬੂਤ ਪੇਸ਼ ਕਰ ਦਿੱਤੇ ਸੀ ਵੀ ਇਹ ਪੇਮੈਂਟਾਂ ਪਿਛਲੀ panchayat ਨੇ ਕਰਤੀਆਂ, ਇਹ ਗਲਤ ਕਢਾਈਆਂ ਗਈਆਂ। ਪਰ ਉਹਦੀ ਰਿਕਵਰੀ ਨੋਟਿਸ ਵੀ ਉਹਨੂੰ ਕੱਢੇ ਗਏ ਆ, ਪਰ ਅਜੇ ਤੱਕ ਉਹ ਪੂਰੀ ਰਿਕਵਰੀ ਅਜੇ ਤੱਕ ਵੀ ਨਹੀਂ ਹੋਈ। ਇਸ ਰਿਕਵਰੀ ਨਾ ਹੋਈ ਅਤੇ ਉਹ ਪ- ਜਿਸਲੇ ਸਸਪੈਂਡ ਹੋਣ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਇੱਥੋਂ ਆਪਣੇ ਡਾਇਰੈਕਟਰ ਤੋਂ ਸਸਪੈਂਡ ਹੋ ਗਏ। ਉਹ ਤੋਂ ਬਾਅਦ ਇਹਨਾਂ ਨੇ ਇਹ ਦੋ ਹਜ਼ਾਰ ਸਤਾਰਾਂ 'ਚ ਹਾਂ ਸਸਪੈਂਡ ਹੋ ਗਏ, ਅਤੇ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਮਾਣ ਭੱਤਾ ਉਹਨੂੰ ਸਸਪੈਂਡ ਹੋਏ sarpamch ਨੂੰ ਪੰਜ ਸਾਲ ਗੁਰਦੀਪ ਸਿੰਘ sarpamch ਰਹੇ, ਉਹਨਾਂ ਦੇ ਟਾਈਮ ਦੇ ਵਿੱਚ ਮਾਣ ਭੱਤਾ ਨਹੀਂ ਦਿੱਤਾ। ਜਦ ਕਿ ਉਹਦੀ ਨੌਂ ਜਿਹੜੀ ਹੁਣ ਬਣੀ ਆ sarpamch, ਉਹਨਾਂ ਨੂੰ ਉਹਨਾਂ ਦਾ ਮਾਣ ਭੱਤਾ ਦੇ ਦਿੱਤਾ। ਜਦ ਕਿ
ਕੀ ਨਾਂ ਆ ਉਹਨਾਂ ਦੇ sarpamch ਦਾ?
sarpamch ਚੰਨਣ ਸਿੰਘ ਜੀ,
ਨਹੀਂ, ਜਿਹੜੀ ਉਹਨਾਂ ਦੇ ਨੂੰਹ ਬਣੇ ਆ ਉਹਨਾਂ ਦਾ ਕੀ ਨਾਂ?
ਉਹ ਨੀਲਮ ਕੁਮਾਰੀ ਆ ਜੀ। ਨੀਲਮ ਕੁਮਾਰੀ ਨੇ ਪੰਜ ਸਾਲ ਬਾਅਦ ਉਹਨਾਂ ਨੂੰ ਮਤਾ ਪਾ ਕੇ ਪੱਚੀ ਹਜ਼ਾਰ ਦਾ ਚੈੱਕ ਦੇ ਦਿੱਤਾ ਵੀ ਇਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ, ਜਦ ਕਿ ਜਿਹੜਾ ਕਿ ਬਰਖਾਸਤ ਹੋਇਆ sarpamch ਉਹਦਾ ਮਾਣ ਭੱਤਾ ਬਿਲਕੁਲ ਨਹੀਂ ਬਣਦਾ।
ਨੀਲਮ ਕੁਮਾਰੀ ਉਹਨਾਂ ਦੇ।
ਤੇ ਹੁਣ ਅੱਜ ਤੁਸੀਂ ਫੇਰ ਆਏ ਸੀਗੇ ਇੱਥੇ ਸ਼ਿਕਾਇਤ ਲੈ ਕੇ ddpo ਆਫਿਸ, ਕੀ ਹੋਇਆ ਉੱਥੇ?
ਇਹ ਤਕਰੀਬਨ ਅੱਜ ਤੋਂ ਪੰਜ ਮਹੀਨੇ ਪਹਿਲਾਂ ਸਾਡੇ ਜਿੰਨੇ ਵੀ panchayat ਮੈਂਬਰ, ਇਹਨਾਂ ਨੂੰ ਕੁਛ ਲੱਗਾ ਵੀ panchayat ਵਿੱਚ ਕੁਛ ਠੀਕ ਨਹੀਂ ਹੋ ਰਿਹਾ, ਅਤੇ ਇਸ ਸੰਬੰਧ ਦੇ ਵਿੱਚ ਮੈਂ ਆਰ ਟੀ I ਪਾਈ। ਆਰ ਟੀ I ਤੋਂ ਇਹ ਸਪਸ਼ਟ ਹੋ ਗਿਆ ਵੀ ਇਹਨਾਂ ਨੇ ਬਿੱਲਾਂ ਦੇ ਨਾਲ ਛੇੜਛਾੜ ਵੀ ਕੀਤੀ ਆ, ਅਤੇ ਜਿਹੜਾ ਪੱਚੀ ਹਜ਼ਾਰ ਦਾ ਵੀ ਆ ਜੇਕਰ ਆ ਗਿਆ ਵੀ ਉਹਦੀ ਬੈਂਕ ਦੀ ਸਟੇਟਮੈਂਟ, ਮਤੇ ਦੀਆਂ ਕਾਪੀਆਂ, ਉਹ ਸਾਰੀਆਂ ਸਾਡੇ ਕੋਲ ਮੌਜੂਦ ਵਾ। ਅਤੇ ਇਸ ਸੰਬੰਧ ਦੇ ਵਿੱਚ ਅਸੀਂ ਸ਼ਿਕਾਇਤ ਕੀਤੀ ਸੀ ਅਤੇ ਪੰਜ ਮਹੀਨੇ ਲਗਾਤਾਰ ਅਸੀਂ ਬੜੇ ਦਫ਼ਤਰਾਂ 'ਤੇ ਚੱਕਰ ਕੱਟਦੇ ਰਹੇ ਹਾਂ, ਅਤੇ ਬੜੀ ਮੁਸ਼ਕਲ ਦੇ ਨਾਲ ਇੱਕ ਜਾਂ ਦੋ ਤਰੀਕਾਂ ਹਜੇ ਸਾਰੀਆਂ ਪਈਆਂ। ਅਤੇ ਅੱਜ ਵੀ ਸਾਨੂੰ ਜਿਹੜੀ ਛੱਬੀ ਤਰੀਕ ਮੈਡਮ ਸਟੈਨੋ ਜਿਹੜੀ ਆ, ਉਹਨਾਂ ਨੇ ਕਿਹਾ ਵੀ ਅਸੀਂ ਦੁਬਾਰਾ ਲੈਟਰ ਨਹੀਂ ਕੱਢਣਾ, ਵੀ ਤੁਸੀਂ ਛੱਬੀ ਤਰੀਕ ਨੂੰ ਪਹੁੰਚ ਜਾਇਓ। ਉਸ ਤੋਂ ਬਾਅਦ ਇਹਨਾਂ ਨੇ ਅੰਦਰ ਖਾਤੇ ਜੋ ਵੀ ਕੀਤਾ, ਇਹਨਾਂ ਨੇ ਚੌਵੀ ਤਰੀਕ ਨੂੰ ਇਹਨਾਂ ਨੇ sarpamch ਨੂੰ ਤਮੀਲ ਕਰਾ ਕੇ ਕਹਿ ਦਿੱਤਾ ਵੀ ਤੁਸੀਂ ਚੌਵੀ ਤਰੀਕ ਨੂੰ ਆ ਜਾਓ। ਅਸੀਂ ਛੱਬੀ ਤਰੀਕ ਨੂੰ ਆ, ਕਹਿੰਦੇ ਤੁਸੀਂ ਚੌਵੀ ਤਰੀਕ ਨੂੰ ਕਿਉਂ ਨਹੀਂ ਪਹੁੰਚੇ? ਅਸੀਂ ਕਿਹਾ ਤੁਸੀਂ ਬੁਲਾਇਆ ਨਹੀਂ ਸਾਨੂੰ, ਸਾਨੂੰ ਛੱਬੀ ਤਰੀਕ ਨੂੰ ਬੁਲਾਇਆ ਸੀ, ਛੱਬੀ ਤਰੀਕ ਨੂੰ ਆਏ ਹਾਂ। ਸਾਨੂੰ ਜੇ ਤਮੀਲ ਕਰਾਈ ਤਾਂ ਤਮੀਲ ਦਿਖਾਲ ਦਿਓ, ਕੋਈ ਸਾਨੂੰ WhatsApp ਕੀਤਾ ਤਾਂ ਸਾਨੂੰ WhatsApp ਦਿਖਾਲ ਦਿਓ। ਇੰਨੀ ਗੱਲਬਾਤ ਹੋਈ ਆ ਅਤੇ ਡੀ ਟੀ ਸਾਹਿਬ ਨੂੰ ਫਿਰ ਅਸੀਂ ਮਿਲੇ ਹਾਂ ਅਤੇ ਉਹਨਾਂ ਨੇ ਸਾਨੂੰ ਤਾਂ ਭਰੋਸਾ ਦਿੱਤਾ ਕਿ ਅਸੀਂ ਜਿਹੜੀ ਆ ਕਾਰਵਾਈ ਕਰਾਂਗੇ।
ਕਿਆ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਨਸਾਫ ਮਿਲੂਗਾ ਕਿ ਇਸੇ ਤਰ੍ਹਾਂ ਹੀ ਧੱਕੇ ਮਿਲਣਗੇ?
ਇਹ ਨਹੀਂ, ਅਸੀਂ ਸੰਘਰਸ਼ ਤਾਂ ਕਰਾਂਗੇ, ਅਸੀਂ ਇਨਸਾਫ ਲੈ ਕੇ ਰਹਾਂਗੇ, ਇਸ ਤਰ੍ਹਾਂ ਬੈਠਣ ਵਾਲੇ ਨਹੀਂ। ਨਹੀਂ ਕਾਰਵਾਈ ਹੋਊਗੀ ਤੇ ਅਗਲਾ ਰੁਖ ਸਾਡਾ ਕੋਰਟ ਦਾ ਹੋਊਗਾ, ਅਸੀਂ ਕੋਰਟ 'ਚ ਜਾਵਾਂਗੇ।
ਇਹ ਸਨ ਹੰਦੋਵਾਲ ਦੇ ਜਿਹੜੇ ਸਮਾਜ ਸੇਵੀ ਨੇ, ਜਿਨ੍ਹਾਂ ਨੇ ਇਹ ਪੂਰਾ ਬੀੜਾ ਚੁੱਕਿਆ ਹੈਗਾ ਤੇ ਨਾਲ ਮੈਂਬਰ panchayat ਜਿਹੜੇ ਸੀਗੀ, ਤੁਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈਗੀ ਆ। ਇਹ ਜਿਹੜਾ ਘਪਲਾ ਬੇਸ਼ੱਕ ਜ਼ਿਆਦਾ ਵੱਡਾ ਨਹੀਂ ਹੈਗਾ, ਪਰ ਕਹਿੰਦੇ ਨੇ ਚੋਰੀ ਕੱਖ ਦੀ ਤੇ ਚੋਰੀ ਲੱਖ ਦੀ। ਇਹ ਜਿਹੜੇ ਡਿਪਾਰਟਮੈਂਟਲ ਜਿਹੜੇ ਥੱਲੜੇ ਉੱਥੇ ਵਿਅਕਤੀ ਬੈਠੇ ਆ, ਉਹੀ ਇਹਨਾਂ ਨੂੰ ਜਿਹੜਾ ਹੈ ਗਧੀ ਗੇੜ ਪਾ ਕੇ ਤਾਂ ਭੇਜੀ ਜਾ ਰਹੇ ਆ। ਦੇਖਦੇ ਹਾਂ ਆਉਣ ਵਾਲੇ ਸਮਾਂ ਦੇ ਵਿੱਚ ਇਹ ਜਿਹੜਾ ਘਪਲਾ ਸਾਬਤ ਵੀ ਹੋ ਸਕਿਆ, ਕਾਗਜ਼ਾਂ ਦੇ ਵਿੱਚ ਉਜਾਗਰ ਵੀ ਹੋ ਸਕਿਆ, ਜਿਹੜਾ ਆਰ ਟੀ I ਰਾਹੀਂ ਇਹ ਬਾਹਰ ਵੀ ਆ ਚੁੱਕਾ ਹੈ, ਕਾਗਜ਼ਾਂ ਦੇ ਉੱਤੇ ਸਪਸ਼ਟ ਹੈ, ਕਿਆ ਉਹਨਾਂ ਦੇ ਵਿਰੁੱਧ ਕਾਰਵਾਈ ਕਰਦਾ ਹੈ ਕਰਦਾ ਹੈ ਵਿਭਾਗ, ਜਾਂ ਜਿਹੜਾ ਵਿਭਾਗ ਹੈ ਉਹ ਇਹਨੂੰ ਇਹਨਾਂ ਨੂੰ ਇਸੇ ਤਰ੍ਹਾਂ ਤਰੀਕਾਂ 'ਚ ਉਲਝਾ ਕੇ ਇਸ ਨੂੰ ਲੰਬਾ ਖਿੱਚਦਾ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ।